ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Sanjha TV, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਇਸ ਵੇਲੇ ਦੀ ਵੱਡੀ ਖਬਰ Diljit Dosanjh ਨਾਲ ਜੁੜੀ ਹੋਈ ਹੈ। ਗਲੋਬਲ ਸਟਾਰ Diljit Dosanjh ਅਕਸਰ ਸੁਰਖੀਆਂ 'ਚ ਰਹਿੰਦੇ ਨੇ, ਪਰ ਇਸ ਵਾਰ ਫਿਰ ਤੋਂ ਉਹਨਾਂ ਦਾ ਸ਼ੋਅ ਸੁਰਖੀਆਂ ਦੇ ਵਿੱਚ ਬਣਿਆ ਹੋਇਆ, ਕਿਉਂਕਿ ਇਸ ਵਾਰ ਜਾਲੀ ਟਿਕਟਾਂ ਨੂੰ ਲੈ ਕੇ ਮਾਮਲਾ ਗਰਮਾਇਆ ਹੋਇਆ। Chandigarh ਦੇ ਵਿੱਚ ਇੱਕ ਪਰਚਾ ਦਰਜ ਕੀਤਾ ਗਿਆ, ਜਿਸ ਦੇ ਵਿੱਚ ਇੱਕ ਔਰਤ ਨੇ ਆਰੋਪ ਲਗਾਏ ਨੇ ਵੀ ਉਸ ਨੂੰ ਠੱਗਿਆ ਗਿਆ, ਲੱਖਾਂ ਰੁਪਏ ਲਏ ਗਏ ਨੇ ਤੇ ਜਾਲੀ ਟਿਕਟਾਂ ਦਿੱਤੀਆਂ ਗਈਆਂ ਨੇ। ਪੂਰੇ ਮਾਮਲੇ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ, ਜਿਸ ਦੇ ਵਿੱਚ ਆਪਾਂ ਦੱਸਾਂਗੇ ਵੀ ਇਹ ਮੁਕੱਦਮਾ ਕਿੱਥੇ ਦਰਜ ਕੀਤਾ ਗਿਆ। ਜਾਣਕਾਰੀ ਮੁਤਾਬਕ ਇੱਕ ਮਹਿਲਾ ਦੇ ਕਹਿਣ ਤੇ ਗਾਰਡਨ ਸਿਟੀ ਜ਼ੀਰਕਪੁਰ ਦੀ ਰਹਿਣ ਵਾਲੀ ਇੱਕ ਔਰਤ ਨੇ ਸ਼ਿਕਾਇਤ ਕੀਤੀ ਹੈ ਤੇ ਸੈਕਟਰ 17 ਦੇ ਥਾਣੇ ਦੇ ਵਿੱਚ ਇਹ ਮਾਮਲਾ ਦਰਜ ਕੀਤਾ ਗਿਆ। ਉਹਨਾਂ ਵੱਲੋਂ ਵਰਧਨ ਮਾਨ, ਪਰਵ ਕੁਮਾਰ, ਵਿਨੀਤਪਾਲ, ਆਕਾਸ਼ਦੀਪ ਸਿੰਘ ਤੇ ਰੌਸ਼ਨ ਸਿੰਘ ਤੇ Diljit Dosanjh ਦੇ ਸ਼ੋਅ ਦੀਆਂ ਜਾਲੀ ਟਿਕਟਾਂ ਵੇਚਣ ਦਾ ਦੋਸ਼ ਲਗਾਇਆ ਗਿਆ। ਇਹ ਸ਼ੋਅ ਪਿਛਲੇ ਸਾਲ ਸੈਕਟਰ 34 ਦੇ ਵਿੱਚ ਹੋਇਆ ਸੀਗਾ, ਜਿਹੜਾ ਇਲੂਮੀਨਾਤੀ ਟੂਰ ਬੜਾ ਫੇਮਸ Diljit Dosanjh ਦਾ ਸ਼ੋਅ ਸੀਗਾ, ਬੜਾ ਸੁਪਰ ਹਿੱਟ ਸ਼ੋਅ ਹੋਇਆ, ਬੜੇ ਲੋਕਾਂ ਨੇ ਰੀਲਸ ਵੀ ਬਣਾਈਆਂ, ਬੜੇ ਇੰਜੋਇਮੈਂਟ Diljit Dosanjh ਦੇ ਸ਼ੋਅ ਦੀ ਕੀਤੀ ਹੈ। ਗਲੋਬਲ ਸਟਾਰ ਆ Diljit Dosanjh, ਪਰ ਮੁੜ ਤੋਂ ਸੁਰਖੀਆਂ ਦੇ ਵਿੱਚ ਹੈ Diljit Dosanjh। ਦੂਜਾ ਮਾਮਲਾ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਇਸ ਮਾਮਲੇ ਦੇ ਵਿੱਚ ਜਿਹੜਾ ਇਹ ਧੋਖਾਧੜੀ ਦਾ ਮਾਮਲਾ, ਦਰਪਨ ਸਿਟੀ ਖਰੜ ਦੀ ਰਹਿਣ ਵਾਲੀ ਇੱਕ ਔਰਤ ਦੀ ਸ਼ਿਕਾਇਤ ਤੇ ਸੈਕਟਰ 36 ਦੇ ਥਾਣਾ ਦੇ ਵਿੱਚ ਦਰਜ ਕੀਤਾ ਗਿਆ। ਅਜੈਬ ਸਿੰਘ ਰਾਣਾ ਤੇ Protium finance company limited sector 35 ਦੇ ਖਿਲਾਫ ਇਹ ਮਾਮਲਾ ਦਰਜ ਕੀਤਾ ਗਿਆ। ਇਸ ਦੇ ਵਿੱਚ ਦੋਸ਼ ਹੈ ਕਿ ਮੁਲਜ਼ਮਾਂ ਨੇ ਜਾਲੀ ਦਸਤਾਵੇਜ਼ ਦੇ ਆਧਾਰ ਤੇ 1.5 ਲੱਖ ਰੁਪਏ ਦਾ ਕਰਜ਼ਾ ਲਿਆ ਸੀ। ਸੋ ਇਹ ਦੋ ਵੱਖੋ ਵੱਖ ਮਾਮਲੇ ਨੇ। ਪਹਿਲੇ ਵਿੱਚ Diljit Dosanjh ਦਾ ਇਲੂਮੀਨਾਤੀ ਟੂਰ, ਜਿਸ ਨੂੰ ਲੈ ਕੇ ਚਰਚਾਵਾਂ ਵੀ ਛਿੜੀਆਂ ਰਹੀਆਂ, ਵਿਵਾਦ ਵੀ ਨਾਲ ਚੱਲਦਾ ਰਿਹਾ। ਤਾਂ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ, ਇਸ ਤੋਂ ਪਹਿਲਾਂ ਇੱਕ ਕੁੜੀ ਵੱਲੋਂ ਵੀ, ਇੱਕ ਲੜਕੀ ਵੱਲੋਂ ਵੀ ਇੱਕ ਪਟੀਸ਼ਨ ਪਾਈ ਗਈ ਸੀ। ਉਸ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਸੀਗਾ ਵੀ Diljit Dosanjh ਦੀਆਂ ਟਿਕਟਾਂ ਨੂੰ ਲੈ ਕੇ ਵੱਡੇ ਪੱਧਰ ਦੇ ਉੱਪਰ ਹੇਰ-ਫੇਰ ਕੀਤੀ ਜਾ ਰਹੀ ਹੈ। ਇਸੇ ਦੇ ਨਾਲ ਰਲਦਾ ਮਿਲਦਾ ਮਾਮਲਾ ਇਹ Chandigarh ਦੀ 17 ਸੈਕਟਰ ਦੇ ਥਾਣਾ ਜਿਹੜਾ ਉਹਦੇ ਵਿੱਚ ਦਰਜ ਕੀਤਾ ਗਿਆ, ਜਿਸ ਦੇ ਵਿੱਚ ਇਹ ਕਿਹਾ ਗਿਆ ਵੀ ਜਾਲੀ ਟਿਕਟਾਂ ਜਿਹੜੀਆਂ ਨੇ ਉਹ ਬਣਾਈਆਂ ਗਈਆਂ, ਜਾਲੀ ਟਿਕਟਾਂ ਵੇਚੀਆਂ ਗਈਆਂ ਤੇ ਲੱਖਾਂ ਰੁਪਈਆ ਜਿਹੜਾ ਉਹ ਵਸੂਲ ਕੀਤਾ ਗਿਆ। ਅਕਸਰ ਸੋਸ਼ਲ ਮੀਡੀਆ ਤੇ ਰੀਲਸ ਦੇ ਦੌਰਾਨ ਆਪਾਂ ਦੇਖੀਆਂ ਨੇ ਵੀਡੀਓਜ਼ ਕਈ ਵਾਇਰਲ ਹੁੰਦੀਆਂ, ਜਿਸ ਦੇ ਵਿੱਚ ਕਈ ਨੌਜਵਾਨ ਇਹ ਇਲੂਮੀਨਾਤੀ ਟੂਰ ਦੇ ਵਿੱਚ ਨੂੰ ਦੇਖਣ ਦੇ ਲਈ ਪਹੁੰਚੇ, ਪਰ ਉਹਨੇ ਦੱਸਿਆ ਵੀ ਸਾਡੇ ਕੋਲ ਕੋਈ ਟਿਕਟ ਨਹੀਂ ਸੀ, ਉੱਥੇ ਬਲੈਕ ਦੇ ਵਿੱਚ ਟਿਕਟਾਂ ਨੇ ਜਿਹੜੀਆਂ ਉਹ ਦਿੱਤੀਆਂ ਗਈਆਂ ਤੇ ਜਿਹੜੀਆਂ ਉਹ ਬਲੈਕ ਦੇ ਵਿੱਚ ਟਿਕਟਾਂ ਦਿੱਤੀਆਂ ਗਈਆਂ ਉਸ ਦੇ ਲੱਖਾਂ ਰੁਪਏ ਵਸੂਲ ਕੀਤੇ ਗਏ। ਅਤੇ ਨਾਲੋਂ ਨਾਲ ਉਹ ਨੌਜਵਾਨ ਮੁੰਡੇ ਕੁੜੀਆਂ ਨੇ ਇਹ ਵੀ ਦੱਸਿਆ ਵੀ ਉਹ ਟਿਕਟਾਂ ਜਾਲੀ ਸੀਗੀਆਂ। ਸੋ ਇੱਕ ਵੱਡਾ ਗੋਰਖ ਧੰਦਾ ਹੈ ਜਿਸ ਦਾ ਪਰਦਾਫਾਸ਼ ਹੋਣਾ ਜ਼ਰੂਰੀ ਹੈ, ਕਿਉਂਕਿ Diljit Dosanjh ਗਲੋਬਲ ਸਟਾਰ ਹੈ, ਇੰਟਰਨੈਸ਼ਨਲੀ, ਨੈਸ਼ਨਲੀ ਜਾਂ ਪੰਜਾਬ ਦੇ ਵਿੱਚ ਵੀ ਜਿਹੜੇ ਉਹਨਾਂ ਦੇ ਟੂਰ ਨੇ ਉਹ ਬੜੇ ਸਕਸੈਸਫੁਲ ਰਹੇ ਨੇ, ਪਰ ਕੁਝ ਠੱਗ ਟਾਈਪ ਦੇ ਲੋਕਾਂ ਵੱਲੋਂ ਇਸ ਨੂੰ ਵੀ ਇੱਕ ਓਪਰਚੁਨਿਟੀ ਦੇ ਤਹਿਤ ਆ ਜਿਹੜਾ ਉਹ ਅਖਤਿਆਰ ਕੀਤਾ ਗਿਆ ਤੇ ਲੋਕਾਂ ਨੂੰ ਠੱਗਿਆ ਗਿਆ ਸੀ। ਦਰਸ਼ਕਾਂ ਨੂੰ ਅਪੀਲ ਕਰਾਂਗੇ, ਮੁੜ ਤੋਂ Diljit Dosanjh ਦਾ ਸ਼ੋਅ ਸੁਰਖੀਆਂ ਦੇ ਵਿੱਚ ਆ, ਪਰ ਇਸ ਵਾਰ ਜਾਲੀ ਟਿਕਟਾਂ ਨੂੰ ਲੈ ਕੇ ਜਿਹੜਾ ਉਹ ਮਾਮਲਾ ਸਾਹਮਣੇ ਆਇਆ। ਮੈਂ ਦਰਸ਼ਕਾਂ ਨੂੰ ਅਪੀਲ ਕਰੂੰਗਾ, ਤੁਹਾਡੀ ਇਸ ਮਸਲੇ ਦੇ ਉੱਪਰ ਕੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰੋ।